ਹਾਂਜੀ, ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਜਿਹੜੀ ਸਲਵਾਰ ਦੀ ਕਟਾਈ ਕਰਨ ਦਾ ਨਵਾਂ ਤਰੀਕਾ, ਜਿਹੜੀ ਕਿ ਸਲਵਾਰ ਦੇ ਫੁੱਲ ਜਾਂ ਵਿੱਚ ਕੋਈ ਵੀ ਫੋਟੋ ਕੁਝ ਵੀ ਬਣਿਆ ਹੋਇਆ ਹੈਗਾ, ਉਹਦੇ ਮੂੰਹ ਜਿਵੇਂ ਤਾਂਹ ਨੂੰ ਇੱਕ ਸਾਈਡ ਨੂੰ ਕਰਨੇ ਹੋਣ ਤੇ ਕੁੰਦੇ ਦੀ ਕਟਾਈ ਆਪਾਂ ਉਹ ਕਿਵੇਂ ਕਰ ਸਕਦੇ ਹਾਂ। ਜਿਵੇਂ ਕਿ ਇਹਦੇ ਵਿੱਚ ਹੁਣ ਇਸ ਤਰ੍ਹਾਂ ਫੋਟੋ ਬਣੀਆਂ ਹੋਈਆਂ ਵਿੱਚ, ਤੇ ਇਹ ਆਪਾਂ ਇੱਕੇ ਪਾਸੇ ਨੂੰ ਮੂੰਹ ਇਹਨਾਂ ਦੇ ਕਿਵੇਂ ਕਰ ਸਕਦੇ ਹਾਂ ਤੇ ਇਹਦੀ ਕਟਾਈ ਆਪਾਂ ਕਿਵੇਂ ਕਰਨੀ ਹੈ, ਇਹ ਆਪਾਂ ਤੁਹਾਨੂੰ ਦੱਸਦੇ ਹਾਂ। ਧਿਆਨ ਨਾਲ ਤੁਸੀਂ ਦੇਖਿਓ। ਪਹਿਲਾਂ ਆਪਾਂ ਕੁੰਦੇ ਦੇ ਨਿਸ਼ਾਨ ਲਗਾ ਲੈਣੇ ਆ। ਇੱਕ ਸਾਈਡ ਨੂੰ ਪਹਿਲਾਂ ਸਹੀ ਤਰੀਕੇ ਦੇ ਨਾਲ ਰੱਖ ਕੇ, ਜਿਵੇਂ ਕਿ ਫੋਟੋ ਜਾਂ ਫਲਾਵਰ ਜਿੱਧਰ ਨੂੰ ਵੀ ਜਾਂਦੇ ਆ, ਆਪਾਂ ਉਸ ਸਾਈਡ ਨੂੰ ਇਹ ਫੋਟੋ ਫਲਾਵਰ ਕਰ ਲੈਣੇ ਆ। ਇੱਧਰੋਂ ਆਪਾਂ ਕੰਨੀ ਨਾਲੋਂ ਕੱਟ ਦਿਆਂਗੇ ਬਾਅਦ ਵਿੱਚ, ਤੇ ਆਪਾਂ ਇਹਨਾਂ ਦੀ ਝੋਲੀ ਜਿਵੇਂ ਰੱਖਣੀ ਹੈ, 10.5 ਜਾਂ 11 ਇੰਚ ਰੱਖ ਲਾਂਗੇ। ਤੇ ਇਧਰਲੀ ਸਾਈਡ ਤੋਂ ਆਪਾਂ ਇਹ ਜਿੰਨੀ ਵੀ ਆਪਣੀ ਸਲਵਾਰ ਦੀ ਲੈਂਥ ਹੈਗੀ ਆ, ਤੇ ਆਪਾਂ ਉਸ ਤਰੀਕੇ ਨਾਲ ਰੱਖ ਲੈਣੀ ਹੈ। ਇਹਨਾਂ ਦੀ ਸਲਵਾਰ ਦਾ ਕੁੰਦਾ ਹੈਗਾ 31 ਇੰਚ ਕਟਾਈ ਹੈ ਤੇ ਆਪਾਂ 32 ਇੰਚ ਰੱਖਾਂਗੇ। 32 ਇੰਚ ਇਹਨਾਂ ਦੀ ਲੰਬਾਈ ਆਪਾਂ ਰੱਖਣੀ ਹੈ। ਜਿਵੇਂ 31 ਇੰਚ ਇਹਨਾਂ ਦਾ ਕੁੰਦਾ ਤਿਆਰ ਹੈ ਤੇ ਆਪਾਂ 1 ਇੰਚ ਵੱਧ ਸਿਲਾਈ ਜੋਗਾ ਰੱਖ ਲੈਣਾ, ਤੇ ਮੈਂ 2 ਇੰਚ ਐਕਸਟਰਾ ਰੱਖੂੰਗੀ ਕਿਉਂਕਿ ਮੈਂ ਕੁੰਦੇ ਦੇ ਉੱਪਰ ਢਾਲ ਪਾਉਣੀ ਹੈ ਇਹਦੇ। ਉਹ ਵੀ ਆਪਾਂ ਤੁਹਾਨੂੰ ਅੱਜ ਦੱਸਾਂਗੇ ਵੀ ਆਪਾਂ ਢਾਲ ਕਿਵੇਂ ਪਾਵਾਂਗੇ ਕੁੰਦੇ ਦੇ। ਤੇ ਆਪਾਂ 1 ਇੰਚ ਦਾ ਇੱਥੋਂ 1 ਇੰਚ ਦਾ, 1.5 ਇੰਚ ਦਾ ਆਪਾਂ ਇਹ ਰੱਖ ਸਕਦੇ ਹਾਂ, ਜਿੰਨਾ ਆਪਾਂ ਪੌਂਚੇ ਦੇ ਨਾਲ ਇਹ ਪਾਉਣਾ। ਤੇ ਆਪਾਂ 1.5 ਇੰਚ ਦੇ ਉਹਨੂੰ ਸਵਾ ਕੁ ਵਾਂਗੂ ਰੱਖ ਲਿਆ ਤੇ ਆਪਾਂ ਇੱਥੋਂ ਨਿਸ਼ਾਨ ਲਗਾ ਲਾਂਗੇ ਇਸ ਤਰੀਕੇ ਦੇ ਨਾਲ। ਇਹ ਆਪਾਂ ਸਿੱਧਾ ਪਾਸਾ ਸਲਵਾਰ ਦਾ ਤਾਂ ਰੱਖਿਆ ਕਿ ਆਪਾਂ ਨੂੰ ਤੁਹਾਨੂੰ ਇਹ ਚੰਗੀ ਤਰ੍ਹਾਂ ਪਤਾ ਲੱਗ ਜਾਵੇ ਵੀ ਇਹਦੇ ਫਲਾਵਰ ਕਿਸ ਤਰ੍ਹਾਂ ਜਾਂਦੇ ਆ ਤੇ ਜਿਹੜੀਆਂ ਵਿੱਚ ਇਹਦੇ ਫੋਟੋ ਬਣੀਆਂ ਹੋਈਆਂ ਉਹ ਆਪਾਂ ਕਿਸ ਤਰ੍ਹਾਂ ਜਾਂਦੀਆਂ। ਇਸ ਤਰ੍ਹਾਂ ਹੁਣ ਆਪਾਂ ਇਹ ਜਿਵੇਂ 2 ਇੰਚ ਵੱਧ ਰੱਖਿਆ ਕੁੰਦਾ, ਤੇ ਉਹ ਢਾਲ ਪਾਉਣੀ ਆਪਾਂ ਤੁਹਾਨੂੰ ਦੱਸਾਂਗੇ ਇਸੇ ਵੀਡੀਓ ਦੇ ਵਿੱਚ ਹੀ। ਇਸ ਤਰ੍ਹਾਂ ਹੁਣ ਆਪਾਂ ਕਟਾਈ ਕਰ ਲਈ ਹੈ। ਜਿਵੇਂ ਕਿ ਆਹ ਫਲਾਵਰਾਂ ਦੇ ਮੂੰਹ ਤਾਂਹ ਨੂੰ ਜਾਂਦੇ ਆ, ਤੇ ਜਿਹੜਾ ਹੁਣ ਆਹ ਕੁੰਦਾ ਇਹ ਆਪਾਂ ਇਸ ਤਰ੍ਹਾਂ ਹੁਣ ਨਹੀਂ ਕੱਟਣਾਗਾ। ਇਸ ਕੱਪੜੇ ਨੂੰ ਆਪਾਂ ਉੱਪਰ ਨੂੰ ਕਰਕੇ ਰੱਖ ਲਾਂਗੇ ਇਸ ਤਰੀਕੇ ਦੇ ਨਾਲ। ਹੁਣ ਜਿਹੜੀਆਂ ਫੋਟੋਆਂ ਦੇ ਮੂੰਹ ਇਹ ਤਾਂਹ ਨੂੰ ਜਾਂਦੇ ਆ, ਤੇ ਆਪਾਂ ਜਿਹੜਾ ਉਹ ਕੱਪੜਾ ਉਹ ਛੱਡ ਦੇਣਾ ਤੇ ਇਸ ਕੱਪੜੇ ਨੂੰ ਆਪਾਂ ਬਿਲਕੁਲ ਇਹਦੇ ਉੱਪਰ ਰੱਖ ਲੈਣਾ ਸੈੱਟ ਕਰਕੇ।
ਹੁਣ ਆਪਾਂ ਆਹ ਕਟਿੰਗ ਕਰ ਦਿਆਂਗੇ, ਕਿਉਂਕਿ ਇਹ ਵੀ ਫਲਾਵਰਾਂ ਦੇ ਮੂੰਹ ਤਾਂਹ ਨੂੰ ਜਾਂਦੇ ਆ। ਆਪਾਂ ਇਸ ਤਰੀਕੇ ਨਾਲ ਇਹਦੀ ਕਟਿੰਗ ਕਰ ਲੈਣੀ। ਜਿਹੜਾ ਆਪਣੇ ਕੋਲ ਆਹ ਕੱਪੜਾ ਐਕਸਟਰਾ ਬਚਿਆ, ਫਿਰ ਜਿਹੜਾ ਕੁੰਦਾ ਸੀ ਆਪਾਂ ਇਧਰੋਂ ਛੱਡਤਾ, ਇਧਰੋਂ ਕੱਟ ਲਿਆ, ਤੇ ਇਹਨੂੰ ਆਪਾਂ ਗਲਿਆਂ ਗੁਲਿਆਂ ਥੱਲੇ ਲਾਉਣ ਜੋਗਾ ਇਹ ਆਪਣੇ ਕੰਮ ਆ ਜਾਂਦਾ ਫਿਰ। ਤੇ ਇਹਨੂੰ ਆਪਾਂ ਹੁਣ ਸਾਈਡ ਤੇ ਕਰ ਲਾਂਗੇ। ਜਿਹੜੇ ਹੁਣ ਆਪਣੇ ਕੁੰਦੇ ਕੱਟੇ ਆ, ਇਹ ਹੁਣ ਦੋਨੇ ਕੁੰਦੇ ਆਪਣੇ ਪੂਰੇ ਇੱਕੇ ਪਾਸੇ ਨੂੰ ਜਾਂਦੇ ਫਲਾਵਰ ਹੋ ਗਏ ਆ। ਇਸ ਤਰ੍ਹਾਂ ਆਪਾਂ ਕਟਿੰਗ ਕਰ ਲਈ ਇਹਦੀ ਹੁਣ। ਤੇ ਹੁਣ ਜਿਹੜੀ ਆਪਾਂ ਕੁੰਦੇ ਦੇ ਉੱਤੇ ਢਾਲ ਪਾਉਣੀ ਆ, ਉਹ ਤੁਹਾਨੂੰ ਦੱਸਦੇ ਆਂ ਵੀ ਕਿਵੇਂ ਪਾਉਣੀ ਆ। ਜਿੰਨੀ ਆਪਣੀ ਸਲਵਾਰ ਦੀ ਹੁਣ ਲੈਂਥ ਰੱਖਣੀ ਸੀ, ਆਪਾਂ 31 ਇੰਚ ਕੁੰਦੇ ਦੀ ਕਟਾਈ ਕਰਨੀ ਸੀਗੀ, ਤੇ ਆਪਾਂ 1 ਇੰਚ ਜਿਹੜਾ ਉਹ ਵੱਧ ਰੱਖਣਾ, ਜਿਹੜਾ ਆਪਣਾ ਸਿਲਾਈ ਜੋਗਾ ਹੁੰਦਾ। ਤੇ ਇੱਥੋਂ ਆਪਾਂ ਜਿਹੜਾ ਵੱਧ ਰੱਖਿਆ ਸੀਗਾ 2 ਇੰਚ, 1.5 ਇੰਚ ਜਿੰਨਾ ਵੀ ਰਹਿ ਗਿਆ, ਤੇ ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਇੱਥੋਂ ਮਿਲਾ ਦੇਣਾ। ਹੁਣ ਕਟਾਈ ਕਰ ਲਈ ਹੈ ਤੇ ਜਿਹੜੀ ਆਪਾਂ ਢਾਲ ਪਾਉਣੀ ਹੈ, ਉਹਦੇ ਆਪਾਂ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ। ਤੇ ਹੁਣ ਜਿਹੜੇ ਆਪਾਂ ਪੌਂਚੇ ਕੱਟੇ ਆ, ਇਹ ਵੀ ਆਪਾਂ ਦੋਨੇ ਉਸੇ ਤਰੀਕੇ ਦੇ ਨਾਲ ਹੀ ਰੱਖ ਲਏ, ਜਿਨ੍ਹਾਂ ਦੇ ਫਲਾਵਰ ਦੇ ਮੂੰਹ ਉੱਪਰ ਨੂੰ ਕਰਕੇ। ਤੇ ਆਪਾਂ ਇਸ ਤਰ੍ਹਾਂ ਪੌਂਚੇ ਰੱਖ ਲਾਂਗੇ ਨਾਲ। ਇਸ ਤਰ੍ਹਾਂ ਪੌਂਚੇ ਰੱਖ ਕੇ ਤੇ ਜਿਹੜੀ ਆ ਕੁੰਦੇ ਦੀ ਢਾਲ ਹੈ, ਇਹਨੂੰ ਆਪਾਂ ਜਿੰਨੀ ਜਿੰਨੀ ਆਹ ਵੱਧ ਹੈ, ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਇਹ ਕਟਿੰਗ ਕਰ ਦੇਣੀ ਹੈ। ਤੇ ਜਿਹੜੀ ਪੌਂਚੇ ਉੱਪਰ ਕਾਟ ਪਾਉਣੀ ਹੈ, ਤੇ ਉਹ ਆਪਾਂ 1 ਇੰਚ ਦੀ ਇੱਧਰੋਂ ਪਾਵਾਂਗੇ। ਜਿਵੇਂ 32 ਇੰਚ ਆਪਾਂ ਸਲਵਾਰ ਦੀ ਲੰਬਾਈ ਰੱਖੀ ਹੈ, ਜਿਹੜੀ ਪੌਂਚੇ ਉੱਤੇ ਆਪਾਂ ਕਾਟ ਪਾਉਣੀ ਆ ਵੀ ਪੌਂਚਾ ਥੱਲੇ ਨੂੰ ਡਿੱਗੇ ਨਾ, ਉਹ ਆਪਾਂ 1 ਇੰਚ ਦੀ ਪਾਵਾਂਗੇ। 1 ਇੰਚ ਦੀ ਕਾਟ ਨੂੰ ਆਪਾਂ ਇਸ ਤਰ੍ਹਾਂ ਨਾਲ ਮਿਲਾ ਦੇਣਾ। ਜਿਹੜਾ ਆਪਾਂ ਕੁੰਦੇ ਦੀ ਢਾਲ ਪਾਈ ਸੀਗੀ, ਉਹ ਆਪਣਾ ਵੀ ਪਿੱਛੋਂ ਸਲਵਾਰ ਚੱਕੀ ਨਾ ਜਾਵੇ ਉਹ ਸੀ। ਤੇ ਇਹ ਆਪਾਂ ਜਿਹੜੀ ਪੌਂਚੇ ਦੇ ਉੱਪਰ ਕਾਟ ਪਾਉਣੀ ਹੈ, ਇਹਦੇ ਨਾਲ ਫਿਰ ਆਪਣੀ ਸਲਵਾਰ ਜਿਹੜੀ ਥੱਲੇ ਨੂੰ ਪੌਂਚਿਆਂ ਤੇ ਨਹੀਂ ਡਿੱਗਦੀ। ਇਸ ਤਰੀਕੇ ਦੇ ਨਾਲ ਇਹ ਇੱਥੋਂ ਆਪਾਂ ਇਹਦੇ ਕੱਟ ਲਾ ਦਿਆਂਗੇ ਤੇ ਜਿਹੜਾ ਮੇਨ ਵਲ ਹੁੰਦਾ ਆਪਣਾ ਇੱਥੋਂ ਚੱਕਿਆ ਜਾਣਾ। ਤੇ ਇਸ ਤਰੀਕੇ ਦੇ ਨਾਲ ਇਹ ਆਪਣੀ ਸਲਵਾਰ ਦੀ ਕਟਿੰਗ ਹੋ ਜੂਗੀ। ਇਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਆਪਣੀ ਫਿਟਿੰਗ ਆਉਂਦੀ ਹੈ, ਨਾ ਇਹ ਚੱਕੀ ਜਾਂਦੀ ਹੈ ਤੇ ਨਾ ਹੀ ਇਹਦਾ ਪੌਂਚਾ ਥੱਲੇ ਨੂੰ ਡਿੱਗਦਾ। ਤੇ ਤੁਸੀਂ ਵੀ ਇਸ ਤਰ੍ਹਾਂ ਕਰਕੇ ਮੈਨੂੰ ਜ਼ਰੂਰ ਮੈਸੇਜ ਕਰਕੇ ਦੱਸਣਾ ਵੀ ਕਿਵੇਂ ਲੱਗੀ।